ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲੂ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ OTT platform ਦੀ। OTT platform ਤੇ ਡਰਾਮਾ ਡਿਲਾਈਟਸ ਦੇ ਵਿੱਚ ਕੀ ਕੀ ਨਿਊਲੀ ਐਡਡ ਹੈ, ਇਹਦੇ ਬਾਰੇ ਤੁਹਾਨੂੰ ਅੱਜ ਦੱਸੂੰਗੀ ਮੈਂ ਕਿ Jio Hotstar ਤੇ ਤੁਸੀਂ ਕਿਹੜੀਆਂ ਚੀਜ਼ਾਂ ਨੂੰ ਦੇਖ ਸਕਦੇ ਹੋ ਜਿਹੜੀਆਂ ਨਿਊਲੀ ਐਡਡ ਹੁੰਦੀਆਂ ਨੇ, ਜਿਹੜੀਆਂ ਤੁਸੀਂ ਈਜ਼ੀਲੀ ਅਵੇਲੇਬਿਲਿਟੀ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚੋਂ BA ਪਾਸ 2 ਜੋ ਹੈ, ਇਹ ਡਰਾਮਾ ਡਿਲਾਈਟ ਦੀ ਪਲੇਲਿਸਟ ਦੇ ਵਿੱਚ ਐਡਡ ਹੈ, ਨਿਊਲੀ ਐਡਡ। 40 ਏਕੜਸ ਜਿਹੜਾ ਇਹ ਵੀ ਨਿਊਲੀ ਐਡਡ ਹੈ। ਹੈਰ ਨਾਓ ਵੀ ਜੋ ਹੈ, ਇਹ ਵੀ ਨਿਊਲੀ ਐਡਡ ਹੈ। TheBadBoyAndMe, ਇਹ ਵੀ ਨਿਊਲੀ ਐਡਡ ਹੈ। ਇੱਕ naagin ਦਾ ਸੀਜ਼ਨ ਜਿਹੜਾ ਇਹ ਸ਼ੋਅ ਹੋ ਰਿਹਾ ਇਹਦੇ ਵਿੱਚ। ਸੋ ਇਸ ਤੋਂ ਇਲਾਵਾ HeerExpress ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਿਊਲੀ ਐਡਡ ਨੇ ਡਰਾਮਾ ਡਿਲਾਈਟਸ ਦੇ ਵਿੱਚ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਲੇਕਿਨ ਇਹਨਾਂ ਦੀ ਲਿਸਟ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਡਰਾਮਾ ਹੈ, ਉਹ ਹੈਗਾ ਹੈ ਜੀ ਨੋਬਡੀ 2, ਜੋ ਕਿ ਹਿੰਦੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ, ਲੇਕਿਨ ਹੋਏਗਾ ਹਾਲੀਵੁੱਡ, ਕਿਉਂਕਿ ਹਾਲੀਵੁੱਡ ਦਾ ਦੌਰ ਹੈ। ਹਾਲੀਵੁੱਡ ਫਿਲਮਾਂ ਆਪਣੇ ਯੰਗਸਟਰਸ, ਆਪਣੇ ਜੈਨਜ਼ੀਜ਼ ਦੇਖਣਾ ਪਸੰਦ ਕਰਦੇ ਨੇ ਔਰ ਅਸੀਂ ਕੋਈ ਵੀ ਹਾਲੀਵੁੱਡ ਫਿਲਮ ਹੈ ਦੇਖਣਾ ਅਸੀਂ ਹਾਲੀਵੁੱਡ ਨਹੀਂ ਹੈ, ਚਾਹੇ ਅਸੀਂ ਹਿੰਦੀ ਡੱਬ ਦੇਖੀਏ, ਚਾਹੇ ਅਸੀਂ ਇੰਗਲਿਸ਼ ਡੱਬ ਦੇਖੀਏ। ਸੋ ਇਹ ਫਿਲਮਾਂ ਜਿਹੜੀਆਂ ਨੇ ਨਿਊਲੀ ਐਡਡ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਇੰਟਰਨੈਸ਼ਨਲੀ ਕਹਿ ਸਕਦੇ ਹਾਂ ਅਸੀਂ, ਇੱਕ ਦੋ ਹੀ ਨੇ ਜੋ ਹਿੰਦੀ ਵਰਜਨ ਦੇ ਵਿੱਚ ਤੁਹਾਨੂੰ ਨਜ਼ਰ ਆਉਣ, ਲੇਕਿਨ ਇਹਨਾਂ ਨੂੰ ਤੁਸੀਂ ਈਜ਼ੀਲੀ ਦੇਖ ਸਕਦੇ ਹੋ ਹਿੰਦੀ ਲੈਂਗੁਏਜ ਦੇ ਵਿੱਚ ਡਬਡ ਹੋਏ, ਕਿਉਂਕਿ Jio Hotstar ਤੇ ਬਹੁਤ ਕੁਝ ਅਵੇਲੇਬਲ ਹੈ, ਬਹੁਤ ਸਾਰਾ ਕੰਟੈਂਟ ਹੈ ਜਿਹਦੇ ਬਾਰੇ ਅਸੀਂ ਤੁਹਾਨੂੰ ਡੇਲੀ ਅਪਡੇਟ ਦਿੰਦੇ ਹਾਂ। ਜੋ ਵੀ ਨਵਾਂ ਐਡ ਹੁੰਦਾ ਜਾਂ ਫਿਰ ਕੁਝ ਵੀ ਅਸੀਂ ਐਡ ਔਨ ਕਰ ਲੈਂਦੇ ਹਾਂ ਜਾਂ ਕੁਝ ਵੀ ਅਸੀਂ ਸਰਚ ਕਰਦੇ ਸਾਨੂੰ ਨਹੀਂ ਮਿਲਦਾ, ਕਿਉਂਕਿ ਜਿਸ ਤਰ੍ਹਾਂ ਅਸੀਂ ਇੱਕ ਦੀਵਾਨੇ ਦੀ ਦੀਵਾਨੀਅਤ ਫਿਲਮ ਦੀ ਗੱਲ ਕੀਤੀ ਸੀਗੀ ਕਿ ਉਹ ZEE5 ਤੇ ਆ ਗਈ, ਕਿਉਂਕਿ ਬਹੁਤ ਸਾਰੇ OTT platforms ਨੇ, ਕਿਹਦੇ ਤੇ ਕੀ ਆ ਰਿਹਾ ਇਸ ਦੇ ਬਾਰੇ ਸਾਨੂੰ ਨਹੀਂ ਅਪਡੇਟ ਹੁੰਦੀ। ਸਾਨੂੰ ਸਾਰੇ ਸਕਰੋਲ ਕਰਨੇ ਪੈਂਦੇ ਨੇ, ਸਾਰੇ ਸਰਚ ਕਰਕੇ ਚੈੱਕ ਕਰਨੇ ਪੈਂਦੇ ਨੇ ਕਿ ਕਿਹੜੇ OTT platform ਤੇ ਕੀ ਕੁਝ ਪਿਆ। ਸੋ ਇਹੀ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਅੱਜ ਜਿਹੜੇ ਡਰਾਮਾ ਡਿਲਾਈਟਸ ਦੇ ਵਿੱਚ ਚੀਜ਼ਾਂ ਨਵੀਆਂ ਐਡ ਹੋਈਆਂ ਨੇ, ਉਹਨਾਂ ਦੀ ਲਿਸਟ ਤੁਹਾਡੇ ਨਾਲ ਸ਼ੇਅਰ ਕੀਤੀ। ਜਿਹੜੀਆਂ ਮੇਨ 4-5 ਚੀਜ਼ਾਂ ਐਡ ਹੋਈਆਂ ਨੇ, ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ OTT platform Jio Hotstar ਤੇ, ਲੇਕਿਨ ਤੁਹਾਨੂੰ ਉਹਦੇ ਲਈ ਥੋੜ੍ਹੇ ਜਿਹੇ ਪੈਸੇ ਖਰਚਣੇ ਪੈਣਗੇ, ਕਿਉਂਕਿ ਫ੍ਰੀ ਆਫ ਕਾਸਟ ਜਿਹੜਾ ਤੁਹਾਨੂੰ ਨਾ ਤਾਂ ਕੁਆਲਿਟੀ ਮਿਲੇਗੀ ਔਰ ਅਗਰ ਮਿਲੇਗੀ ਵੀ ਤਾਂ ਤੁਹਾਨੂੰ ਇੱਕ ਇੱਕ ਐਪੀਸੋਡਸ ਦੀ ਮਿਲੇਗੀ, ਤੁਸੀਂ ਉਸ ਚੀਜ਼ ਨੂੰ ਇੰਜੋਏ ਨਹੀਂ ਕਰ ਪਾਓਗੇ। ਸੋ ਅਗਰ ਤੁਸੀਂ ਫੁੱਲੀ ਇੰਜੋਏ ਕਰਨਾ, ਐਂਟਰਟੇਨ ਕਰਨਾ ਆਪਣੇ ਆਪ ਨੂੰ, ਤਾਂ ਤੁਸੀਂ ਡੈਫੀਨੇਟਲੀ ਥੋੜ੍ਹੇ ਜਿਹੇ ਪੈਸੇ ਖਰਚ ਕੇ Jio Hotstar ਤੇ ਇਹਨਾਂ ਚੀਜ਼ਾਂ ਨੂੰ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲੂ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ OTT platform ਦੀ। OTT platform ਤੇ ਡਰਾਮਾ ਡਿਲਾਈਟਸ ਦੇ ਵਿੱਚ ਕੀ ਕੀ ਨਿਊਲੀ ਐਡਡ ਹੈ, ਇਹਦੇ ਬਾਰੇ ਤੁਹਾਨੂੰ ਅੱਜ ਦੱਸੂੰਗੀ ਮੈਂ ਕਿ Jio Hotstar ਤੇ ਤੁਸੀਂ ਕਿਹੜੀਆਂ ਚੀਜ਼ਾਂ ਨੂੰ ਦੇਖ ਸਕਦੇ ਹੋ ਜਿਹੜੀਆਂ ਨਿਊਲੀ ਐਡਡ ਹੁੰਦੀਆਂ ਨੇ, ਜਿਹੜੀਆਂ ਤੁਸੀਂ ਈਜ਼ੀਲੀ ਅਵੇਲੇਬਿਲਿਟੀ ਦੇ ਨਾਲ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚੋਂ BA ਪਾਸ 2 ਜੋ ਹੈ, ਇਹ ਡਰਾਮਾ ਡਿਲਾਈਟ ਦੀ ਪਲੇਲਿਸਟ ਦੇ ਵਿੱਚ ਐਡਡ ਹੈ, ਨਿਊਲੀ ਐਡਡ। 40 ਏਕੜਸ ਜਿਹੜਾ ਇਹ ਵੀ ਨਿਊਲੀ ਐਡਡ ਹੈ। ਹੈਰ ਨਾਓ ਵੀ ਜੋ ਹੈ, ਇਹ ਵੀ ਨਿਊਲੀ ਐਡਡ ਹੈ। TheBadBoyAndMe, ਇਹ ਵੀ ਨਿਊਲੀ ਐਡਡ ਹੈ। ਇੱਕ naagin ਦਾ ਸੀਜ਼ਨ ਜਿਹੜਾ ਇਹ ਸ਼ੋਅ ਹੋ ਰਿਹਾ ਇਹਦੇ ਵਿੱਚ। ਸੋ ਇਸ ਤੋਂ ਇਲਾਵਾ HeerExpress ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਿਊਲੀ ਐਡਡ ਨੇ ਡਰਾਮਾ ਡਿਲਾਈਟਸ ਦੇ ਵਿੱਚ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਲੇਕਿਨ ਇਹਨਾਂ ਦੀ ਲਿਸਟ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਡਰਾਮਾ ਹੈ, ਉਹ ਹੈਗਾ ਹੈ ਜੀ ਨੋਬਡੀ 2, ਜੋ ਕਿ ਹਿੰਦੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ, ਲੇਕਿਨ ਹੋਏਗਾ ਹਾਲੀਵੁੱਡ, ਕਿਉਂਕਿ ਹਾਲੀਵੁੱਡ ਦਾ ਦੌਰ ਹੈ। ਹਾਲੀਵੁੱਡ ਫਿਲਮਾਂ ਆਪਣੇ ਯੰਗਸਟਰਸ, ਆਪਣੇ ਜੈਨਜ਼ੀਜ਼ ਦੇਖਣਾ ਪਸੰਦ ਕਰਦੇ ਨੇ ਔਰ ਅਸੀਂ ਕੋਈ ਵੀ ਹਾਲੀਵੁੱਡ ਫਿਲਮ ਹੈ ਦੇਖਣਾ ਅਸੀਂ ਹਾਲੀਵੁੱਡ ਨਹੀਂ ਹੈ, ਚਾਹੇ ਅਸੀਂ ਹਿੰਦੀ ਡੱਬ ਦੇਖੀਏ, ਚਾਹੇ ਅਸੀਂ ਇੰਗਲਿਸ਼ ਡੱਬ ਦੇਖੀਏ। ਸੋ ਇਹ ਫਿਲਮਾਂ ਜਿਹੜੀਆਂ ਨੇ ਨਿਊਲੀ ਐਡਡ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਇੰਟਰਨੈਸ਼ਨਲੀ ਕਹਿ ਸਕਦੇ ਹਾਂ ਅਸੀਂ, ਇੱਕ ਦੋ ਹੀ ਨੇ ਜੋ ਹਿੰਦੀ ਵਰਜਨ ਦੇ ਵਿੱਚ ਤੁਹਾਨੂੰ ਨਜ਼ਰ ਆਉਣ, ਲੇਕਿਨ ਇਹਨਾਂ ਨੂੰ ਤੁਸੀਂ ਈਜ਼ੀਲੀ ਦੇਖ ਸਕਦੇ ਹੋ ਹਿੰਦੀ ਲੈਂਗੁਏਜ ਦੇ ਵਿੱਚ ਡਬਡ ਹੋਏ, ਕਿਉਂਕਿ ਜੀਓ ਹੌਟਸਟਾਰ ਤੇ ਬਹੁਤ ਕੁਝ ਅਵੇਲੇਬਲ ਹੈ, ਬਹੁਤ ਸਾਰਾ ਕੰਟੈਂਟ ਹੈ ਜਿਹਦੇ ਬਾਰੇ ਅਸੀਂ ਤੁਹਾਨੂੰ ਡੇਲੀ ਅਪਡੇਟ ਦਿੰਦੇ ਹਾਂ। ਜੋ ਵੀ ਨਵਾਂ ਐਡ ਹੁੰਦਾ ਜਾਂ ਫਿਰ ਕੁਝ ਵੀ ਅਸੀਂ ਐਡ ਔਨ ਕਰ ਲੈਂਦੇ ਹਾਂ ਜਾਂ ਕੁਝ ਵੀ ਅਸੀਂ ਸਰਚ ਕਰਦੇ ਸਾਨੂੰ ਨਹੀਂ ਮਿਲਦਾ, ਕਿਉਂਕਿ ਜਿਸ ਤਰ੍ਹਾਂ ਅਸੀਂ ਇੱਕ ਦੀਵਾਨੇ ਦੀ ਦੀਵਾਨੀਅਤ ਫਿਲਮ ਦੀ ਗੱਲ ਕੀਤੀ ਸੀਗੀ ਕਿ ਉਹ ZEE5 ਤੇ ਆ ਗਈ, ਕਿਉਂਕਿ ਬਹੁਤ ਸਾਰੇ OTT platforms ਨੇ, ਕਿਹਦੇ ਤੇ ਕੀ ਆ ਰਿਹਾ ਇਸ ਦੇ ਬਾਰੇ ਸਾਨੂੰ ਨਹੀਂ ਅਪਡੇਟ ਹੁੰਦੀ। ਸਾਨੂੰ ਸਾਰੇ ਸਕਰੋਲ ਕਰਨੇ ਪੈਂਦੇ ਨੇ, ਸਾਰੇ ਸਰਚ ਕਰਕੇ ਚੈੱਕ ਕਰਨੇ ਪੈਂਦੇ ਨੇ ਕਿ ਕਿਹੜੇ OTT platform ਤੇ ਕੀ ਕੁਝ ਪਿਆ। ਸੋ ਇਹੀ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਅੱਜ ਜਿਹੜੇ ਡਰਾਮਾ ਡਿਲਾਈਟਸ ਦੇ ਵਿੱਚ ਚੀਜ਼ਾਂ ਨਵੀਆਂ ਐਡ ਹੋਈਆਂ ਨੇ, ਉਹਨਾਂ ਦੀ ਲਿਸਟ ਤੁਹਾਡੇ ਨਾਲ ਸ਼ੇਅਰ ਕੀਤੀ। ਜਿਹੜੀਆਂ ਮੇਨ 4-5 ਚੀਜ਼ਾਂ ਐਡ ਹੋਈਆਂ ਨੇ, ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ OTT platform Jio Hotstar ਤੇ, ਲੇਕਿਨ ਤੁਹਾਨੂੰ ਉਹਦੇ ਲਈ ਥੋੜ੍ਹੇ ਜਿਹੇ ਪੈਸੇ ਖਰਚਣੇ ਪੈਣਗੇ, ਕਿਉਂਕਿ ਫ੍ਰੀ ਆਫ ਕਾਸਟ ਜਿਹੜਾ ਤੁਹਾਨੂੰ ਨਾ ਤਾਂ ਕੁਆਲਿਟੀ ਮਿਲੇਗੀ ਔਰ ਅਗਰ ਮਿਲੇਗੀ ਵੀ ਤਾਂ ਤੁਹਾਨੂੰ ਇੱਕ ਇੱਕ ਐਪੀਸੋਡਸ ਦੀ ਮਿਲੇਗੀ, ਤੁਸੀਂ ਉਸ ਚੀਜ਼ ਨੂੰ ਇੰਜੋਏ ਨਹੀਂ ਕਰ ਪਾਓਗੇ। ਸੋ ਅਗਰ ਤੁਸੀਂ ਫੁੱਲੀ ਇੰਜੋਏ ਕਰਨਾ, ਐਂਟਰਟੇਨ ਕਰਨਾ ਆਪਣੇ ਆਪ ਨੂੰ, ਤਾਂ ਤੁਸੀਂ ਡੈਫੀਨੇਟਲੀ ਥੋੜ੍ਹੇ ਜਿਹੇ ਪੈਸੇ ਖਰਚ ਕੇ ਜੀਓ ਹੌਟਸਟਾਰ ਤੇ ਇਹਨਾਂ ਚੀਜ਼ਾਂ ਨੂੰ ਦੇਖ ਸਕਦੇ ਹੋ।